ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਗਿਆਰਾਂ ਫੁੱਟੀ ਟਰਾਲੀ ਹੈ ਜੀ ਜੈਕ ਵਾਲੀ। ਇਹਦੀ ਜਾਣਕਾਰੀ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਇਸ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਪੰਜ ਫੋਟੋਆਂ ਜਾਂ ਵੀਡੀਓ ਤੇ ਸਾਰੀ ਜਾਣਕਾਰੀ ਆਪਾਂ ਨੂੰ ਸਕਰੀਨ ਤੇ ਨੰਬਰ Whatsapp ਦਿੱਤਾ ਹੋਇਆ ਜੀ, ਉਹਦੇ ਉੱਤੇ ਭੇਜ ਦਿਓ ਜੀ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜਾਊਗੀ। ਬਾਕੀ ਗੱਲ ਕਰਦੇ ਹਾਂ ਟਰਾਲੀ ਬਾਰੇ। ਟਰਾਲੀ ਹੈਗੀ ਹੈ ਜੀ ਗਿਆਰਾਂ ਛੇ ਦੀ, ਗਿਆਰਾਂ ਛੇ ਸਾਈਜ਼ ਆ ਤੇ ਜੈਕ ਵਾਲੀ ਟਰਾਲੀ ਹੈ ਜੀ। ਪੰਪ ਲੱਗਿਆ ਹੋਇਆ ਟਰਾਲੀ ਦੇ। ਤੇ ਟਰਾਲੀ ਦੇ ਗਾਡਰਾਂ ਦੀ ਗੱਲ ਕਰੀਏ, ਗਾਡਰ ਹੈਗੇ ਜੀ ਅੱਠ ਦੇ, ਅੱਠ ਸਾਢੇ ਤਿੰਨ ਦੇ ਗਾਡਰ ਲੱਗੇ ਹੋਏ ਆ ਸੀਲਡ ਦੇ, ਪੂਰੇ ਸਾਫ਼ ਗਾਡਰ ਆ ਜੀ, ਬਿਲਕੁਲ ਕਿਤੋਂ ਕੋਈ ਦਾਗੀ ਹੈ ਨਹੀਂ। ਤੇ ਬਾਕੀ ਟਰਾਲੀ ਦੀ ਗੱਲ ਕਰੀਏ ਜੀ, ਟਰਾਲੀ ਹੈਗੀ ਹੈ ਜੀ ਪੂਰੀ ਭਾਰੀ। ਤੇ ਚਾਦਰ ਦੀ ਗੱਲ ਕਰੀਏ, ਚਾਦਰ ਸਾਈਡਾਂ ਤੇ ਲੱਗੀ ਹੋਈ ਹੈ ਜੀ ਬਾਰਾਂ ਗੇਜ। ਤੇ ਬਾਕੀ ਫੱਟੀ ਲੱਗੀ ਹੋਈ ਹੈ ਜੀ ਤਿੰਨ ਸੂਤ, ਤਿੰਨ ਸੂਤ ਫੱਟੀ ਲੱਗੀ ਹੋਈ ਆ, I S I ਮਾਰਕਾ, ਸਾਰਾ ਲੋਹਾ ਲੱਗਿਆ ਜੀ। ਤੇ ਬਾਕੀ ਜਿਹੜੀ ਚਾਦਰ ਆ ਜੀ, ਚਾਦਰ ਲੱਗੀ ਹੋਈ ਆ ਜੀ ਟਾਟਾ ਦੀਆਂ ਮੋਹਰਾਂ ਵਾਲੀ, ਟਾਟਾ ਦੀਆਂ ਮੋਹਰਾਂ ਲੱਗੀਆਂ ਹੋਈਆਂ, ਆਮ ਲੋਹੇ ਦੀ ਚਾਦਰ ਨਹੀਂ ਹੈਗੀ, ਟਾਟਾ ਦੀਆਂ ਮੋਹਰਾਂ ਵਾਲੀ ਚਾਦਰ ਆ, ਪੂਰੀ ਚੰਗੀ ਤੇ ਨਾ ਗਲਣ ਸੜਨ ਵਾਲੀ। ਤੇ ਇਹ ਆਮ ਚਾਦਰ ਨਾਲੋਂ ਮਹਿੰਗੀ ਹੁੰਦੀ ਹੈ ਜੀ, ਰੁਪਈਆ ਦੋ ਰੁਪਈਏ। ਤੇ ਬਾਕੀ ਤੁਹਾਨੂੰ ਵਿਖਾ ਦਿੰਨੇ ਆ ਜੀ ਟਾਇਰ। ਟਾਇਰ ਹੈਗੇ ਜੀ ਹਜ਼ਾਰ ਵੀਹ ਦੇ, ਹਜ਼ਾਰ ਵੀਹ ਦੇ ਐਮ ਆਰ ਐਫ ਕੰਪਨੀ ਦੇ ਟਾਇਰ ਆ ਜੀ, ਇੱਕੀ ਬਾਈ ਮਾਡਲ ਟਾਇਰ ਆ ਜੀ। ਐਮ ਆਰ ਐਫ ਦੇ ਵੇਖ ਲਓ ਜੀ, ਪੱਕੇ ਟਾਇਰ ਆ, ਕੋਈ ਰਬੜ ਨਹੀਂ ਚੜੀ, ਕੋਈ ਗੁੱਡੀ ਨਹੀਂ ਬਣੀ। ਤੇ ਬਾਕੀ ਅੱਗੇ ਆ ਜਾਓ ਜੀ ਡਾਲੇ ਤੇ। ਡਾਲਾ ਖੁੱਲਦਾ ਜੀ ਸਾਈਡ ਤੇ ਇਹਦਾ। ਡਾਲਾ ਤੁਹਾਨੂੰ ਆਪਾਂ ਖੋਲ ਕੇ ਵੀ ਵਿਖਾ ਦਿੰਨੇ ਆ। ਇੱਕ ਪਾਸੇ ਨੂੰ ਸਾਈਡ ਤੇ ਖੁੱਲਦਾ, ਲੌਕ ਲੱਗਿਆ ਹੋਇਆ। ਤੇ ਬਾਕੀ ਡਾਲਾ ਬਣਿਆ ਨਵੇਂ ਮਾਡਲ 'ਚ, ਮਲੋਟ ਟਾਈਪ ਡਾਲਾ ਬਣਿਆ ਹੋਇਆ, ਤੁਸੀਂ ਦੇਖ ਲਓ। ਪਹਿਲਾਂ ਡਾਲੇ ਤੇ ਨਿਗਾਹ ਮਾਰ ਲਓ ਸਾਰੀ। ਵਾਲ ਵਾਲਾ ਡਾਲਾ ਪਿਆ ਹੋਇਆ, ਡਿਜ਼ਾਈਨ ਪਾ ਕੇ ਡਾਲਾ ਬਣਾਇਆ ਹੋਇਆ। ਤੇ ਬਾਕੀ ਪੂਰਾ ਚੰਗਾ ਮਜ਼ਬੂਤ ਡਾਲਾ ਜੀ, ਤੇ ਬਿਲਕੁਲ ਸਹੀ ਚੰਗਾ ਡਾਲਾ। ਤੇ ਆਪਾਂ ਇਹਦੇ ਲਾਇਆ ਹੋਇਆ ਜੀ ਲੌਕ, ਡਾਲੇ ਦੇ ਲੱਗਿਆ ਹੋਇਆ ਲੌਕ ਆਟੋਮੈਟਿਕ। ਇਹ ਮੰਨ ਕੇ ਚਲੋ ਜੀ ਆਪਾਂ ਇੱਥੋਂ ਛੱਡ ਦਿੰਨੇ ਆ ਤੇ ਲੌਕ ਹੋ ਜਾਂਦਾ ਜੀ ਡਾਲਾ। ਤੇ ਇਹ ਬਹੁਤ ਫਾਇਦੇਮੰਦ ਲੌਕ ਆ ਜੀ। ਆਮ ਕਈ ਕਿੱਲੀ ਪਾਉਣੀ ਬੰਦਾ ਜਾਂ ਪਿੰਨ ਪਾਉਣੀ ਭੁੱਲ ਜਾਂਦਾ ਤਾਂ ਫਿਰ ਡਾਲਾ ਵੱਜਦਾ ਬਹੁਤ ਆ ਜੀ। ਇਹ ਕਿਸੇ ਆਪਾਂ ਰਾਹ 'ਚ ਜਾਂਦੇ ਆ ਵੀ ਇਹ ਹੁਣ ਲੌਕ ਹੋ ਗਿਆ ਜੀ, ਖੁੱਲਦਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲੱਗ ਜੇ ਇਹ ਨਹੀਂ ਖੁੱਲਦਾ। ਬਾਕੀ ਇੱਥੋਂ ਲੌਕ ਕਰਕੇ ਆਪਾਂ ਡਾਲਾ ਇਹਦਾ ਖੋਲ ਸਕਦੇ ਹਾਂ। ਤੇ ਬਾਕੀ ਗੱਲ ਕਰਦੇ ਹਾਂ ਅਗਲੇ ਪਾਸੇ ਆਪਾਂ ਚਾਦਰ ਦੀ। ਵਿੱਚੋਂ ਚਾਦਰ ਵਿਖਾ ਦਿੰਦੇ ਆ ਜੀ, ਦਸ ਗੇਜ ਚਾਦਰ ਲੱਗੀ ਹੋਈ ਆ ਤੇ ਵੇਖ ਲਓ ਜੀ ਤੁਸੀਂ ਸਾਰੀ, ਇਹ ਵੀ ਸਾਫ਼ ਆ ਜੀ। ਬਾਕੀ ਟਰਾਲੀ ਇਹ ਪੁਰਾਣੀ ਟਰਾਲੀ ਚੱਲੀ ਹੋਈ ਆ, ਇਹ ਚੱਲੀ ਹੋਈ ਆ ਜੀ ਛੇ ਮਹੀਨੇ, ਕਿਉਂਕਿ ਕਣਕ ਦੇ ਸੀਜ਼ਨ ਤੇ ਨਵੀਂ ਬਣੀ ਸੀ ਟਰਾਲੀ, ਕਣਕ ਦੇ ਸੀਜ਼ਨ ਤੇ ਟਰਾਲੀ ਨਵੀਂ ਸੀ। ਬਾਕੀ ਹਿੱਸਾ ਤੁਹਾਨੂੰ ਵਿਖਾ ਦਿੰਨੇ ਥੱਲਿਓਂ, ਚਾਰ ਇੰਚੀ ਹਿੱਸਾ ਪੂਰਾ ਚੌੜਾ, ਚਾਰ ਇੰਚੀ ਹਿੱਸਾ, ਫੁੱਲ ਚੌੜਾਈ 'ਚ ਹੈ ਜੀ। ਛਪੰਜਾ ਸਤਵੰਜਾ ਸਟੈਂਡਰਡ ਸਾਈਜ਼ ਜਿਹੜੀ ਹੁੰਦੀ ਆ ਓਨਾ ਚੌੜਾ। ਤੇ ਬਾਕੀ ਟਾਇਰਾਂ ਦੀਆਂ ਇਹ ਗੁੱਡੀਆਂ ਵੇਖ ਲਓ, ਹਜ਼ਾਰ ਵੀਹ ਦੇ ਬੇਦਾਗ ਟਾਇਰ ਆ, ਐਮ ਆਰ ਐਫ ਕੰਪਨੀ ਦੇ। ਅੱਧੇ ਤੋਂ ਜ਼ਿਆਦਾ ਟਾਇਰ ਪਏ ਆ ਜੀ, ਓਰੀਜਨਲ ਗੁੱਡੀ ਦੇ ਵਿੱਚ ਪੰਜਾਹ ਪਰਸੈਂਟ ਟਾਇਰ ਪਏ ਆ ਜੀ, ਵੇਖ ਲਓ। ਬਾਕੀ ਸਾਈਡਾਂ ਤੋਂ ਵੀ ਵਿਖਾ ਦਿੰਦੇ ਆ ਤੁਹਾਨੂੰ, ਤੇ ਇੱਥੇ ਮਾਰਕਾ ਵੀ ਵਿਖਾ ਦਿਓ ਆ ਵੀ ਇੱਕੀ ਮਾਡਲ ਦੇ ਟਾਇਰ ਆ। ਹਾਂਜੀ, ਵੇਖ ਲਓ ਜੀ, ਇੱਕੀ ਮਾਡਲ ਟਾਇਰ ਆ ਜੀ, ਤੇ ਕੋਈ ਸੁੱਕੇ ਨਹੀਂ ਗੇ, ਬਿਲਕੁਲ ਚੰਗੇ ਟਾਇਰ ਪਏ ਨੇ। ਤੇ ਬਾਕੀ ਗੱਲ ਕਰੀਏ ਜੈਕ ਦੀ, ਜੈਕ ਲੱਗਾ ਹੋਇਆ ਟੂ ਸਟਾਕ ਵੀਹ ਟਨ ਵਾਲਾ ਜੈਕ ਲੱਗਿਆ ਹੋਇਆ। ਜੈਕ ਵੀ ਵੇਖ ਲਓ, ਬਾਕੀ ਪੂਰੀ ਮਜ਼ਬੂਤੀ ਨਾਲ ਜੈਕ ਲੱਗਿਆ ਹੋਇਆ। ਤੇ ਥੱਲੋਂ ਵੇਖ ਲਓ ਗਾਡਰਾਂ ਦੀ ਤੇ ਜੈਕ ਦੀ ਵੇਖ ਲਓ, ਜੈਕ ਹਾਈ ਸਪੀਡ ਲੱਗਿਆ ਜੀ, ਛੇਤੀ ਚੱਕਣ ਵਾਲਾ ਜੈਕ ਹੈ ਜੀ, ਛੇਤੀ ਚੱਕਦਾ, ਥੋੜ੍ਹੇ ਤੇਲ ਨਾਲ ਚੱਕ ਲਾ। ਕਈਆਂ ਟਰੈਕਟਰਾਂ 'ਤੇ ਤੇਲ ਘੱਟ ਹੁੰਦਾ, ਜਿਹੜੇ ਵੱਡੇ ਜੈਕ ਆ ਉਹ ਬਹੁਤ ਸਲੋ ਸਪੀਡ ਨਾਲ ਚੱਕਦੇ ਆ, ਇਹ ਹਾਈ ਸਪੀਡ ਨਾਲ ਜੈਕ ਚੱਕਣ ਵਾਲਾ ਜੀ। ਤੇ ਬਾਕੀ ਟਰਾਲੀ ਬਾਰੇ ਹੋਰ ਜਾਣਕਾਰੀ ਲੈਣ ਵਾਸਤੇ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਸੱਤ ਸੌ ਅਠਾਸੀ ਛਿਆਸੀ ਪੰਜ ਸੌ ਅਠੱਤੀ। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਮਕੰਦੇ ਵਾਲੇ ਖੜ੍ਹੀ ਹੈ ਜੀ, ਮੁਕਤਸਰ ਜ਼ਿਲ੍ਹਾ। ਬਾਕੀ ਰੇਟ ਦੀ ਗੱਲ ਕਰੀਏ, ਰੇਟ ਬਹੁਤ ਜਾਇਜ਼ ਆ। ਇਸ ਰੇਟ ਵਿੱਚ ਹਰੇਕ ਕੋਈ ਟਰਾਲੀ ਮੰਗਦਾ ਸੀਗਾ, ਇਸ ਕਰਕੇ ਵੀਡੀਓ ਲੈ ਕੇ ਆਏ। ਰੇਟ ਹੈਗਾ ਜੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ, ਬਹੁਤ ਜਾਇਜ਼ ਰੇਟ ਆ, ਕਿਉਂਕਿ ਲੱਖ ਰੁਪਈਆ ਲਾਉਣ ਵਾਸਤੇ ਬਹੁਤ ਗਾਹਕ ਫੋਨ ਲਾਉਂਦੇ ਸੀ ਵੀ ਇੰਨੇ ਕੁ ਪੈਸਿਆਂ 'ਚ ਆਪਾਂ ਨੂੰ ਜੈਕ ਵਾਲੀ ਟਰਾਲੀ ਚਾਹੀਦੀ, ਚੰਗੀ ਟਰਾਲੀ ਚਾਹੀਦੀ ਹੈ। ਤੇ ਇੰਨੇ ਪੈਸਿਆਂ 'ਚ ਟਰਾਲੀ ਬਿਲਕੁਲ ਓਕੇ ਹੈ ਜੀ, ਤੁਸੀਂ ਖਰੀਦ ਸਕਦੇ ਹੋ। ਬਾਕੀ ਮਾਣ ਤਾਨ ਹੋ ਜੂ ਮੌਕੇ ਤੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਆਪਣੀ ਸਕਰੀਨਸ਼ਾਟ ਵਿਖਾਊਗਾ, ਉਹਦਾ ਮਾਣ ਤਾਨ ਪੂਰਾ ਕੀਤਾ ਜਾਊ। ਬਾਕੀ ਇਸ ਤਰ੍ਹਾਂ ਦੀਆਂ ਇਸ ਰੇਟ ਦੀਆਂ ਹੋਰ ਵੀ ਟਰਾਲੀਆਂ ਵੇਖਣ ਲਈ ਆਪਣਾ ਚੈਨਲ ਨਾਲ ਜੁੜੇ ਰਹੋ ਤੇ ਤੁਹਾਨੂੰ ਉਹਦੀਆਂ ਹੋਰ ਵੀ ਵੀਡੀਓ ਪਾਉਂਦੇ ਰਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸੰਪਰਕ ਕਰ ਲਿਓ ਜੀ। ਬਾਕੀ ਵੇਖ ਲਓ ਜੀ, ਵਿੱਚੋਂ ਪੂਰੀ ਸਾਫ਼ ਟਰਾਲੀ ਹੈ ਜੀ, ਕਿਸੇ ਪਾਸੋਂ ਕੋਈ ਕੱਚ ਨਹੀਂ ਗਾ। ਤੇ ਬਸ ਛੇ ਮਹੀਨੇ ਸੱਤ ਮਹੀਨੇ ਬਣੀ ਨੂੰ ਹੋਈ ਆ ਟਰਾਲੀ, ਤੂੜੀ ਵਾਲੇ ਸੀਜ਼ਨ ਤੇ ਵੀ ਚੱਲੀ ਆ, ਬਿਲਕੁਲ ਓਕੇ ਕੰਮ ਕਰਦੀ ਰਹੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।